ਸੁੱਤੀ ਆ ਫਿਰ ਸੁੱਤੀ ਰਹਿਣ ਦਾ ਹਲੇ। ਚੱਲ ਮੈਂ ਚਾਹ ਬਣਾਉਣਾ ਵਾਂ, ਫੇਰ ਇਹਨੂੰ ਠਾਲਦਾ ਵਾਂ। ਉੱਠ ਮਨਾ। ਬਣ ਗਈ ਆ ਚਾਹ, ਮੈਂ ਪਾਵਾਂ ਕੱਪਾਂ 'ਚ।
ਟਾਈਮ ਪਤਾ ਨਹੀਂ ਕਿੰਨਾ ਹੋ ਗਿਆ। ਹਾਂ, ਟਾਈਮ ਵੀ ਬਹੁਤ ਹੋ ਗਿਆ ਤੇ।
ਉੱਠ ਗਏ ਜੇ? ਮੈਂ ਚਾਹ ਵੀ ਬਣਾ ਲਿਆਂਦੀ ਆ। ਮੈਂ ਚੱਲ ਚਾਹ ਬਣਾ ਕੇ ਠਾਲਦਾ, ਤੁਸੀਂ ਉੱਠ ਵੀ ਗਏ।
ਕੋਈ ਨਹੀਂ, ਮੈਂ ਬਣਾ ਲੈਣੀ ਸੀ ਚਾਹ।
ਪਹਿਲਾਂ ਵੀ ਤੇ ਮੈਂ ਹੀ ਬਣਾਉਂਦਾ ਰਿਹਾ ਵਾਂ, ਫੇਰ ਕੀ ਆ, ਹੁਣ ਮੈਂ ਬਣਾ ਲਈ ਤੇ।
ਠੀਕ ਆ।
ਹਾਂ, ਚਾਹ ਚੰਗੀ ਬਣੀ ਆ?
ਹਾਂਜੀ, ਵਧੀਆ ਬਣੀ।
ਠੀਕ ਆ, ਤੇ ਤੁਸੀਂ ਉਦਾਸ ਜੇ ਕਿਉਂ ਜੇ?
ਮੈਂ ਹਜੇ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ।
ਚੱਲ ਹੁਣ ਤੇ ਹੋ ਗਿਆ ਵਾ, ਹੁਣ ਫਿਰ ਕੀ ਕਰਨਾ ਵਾ?
ਪਤਾ ਆ ਮੈਨੂੰ।
ਕੀ ਪਤਾ ਵਾ?
ਕੁਛ ਨਹੀਂ।
ਕਿਉਂ, ਕੀ ਗੱਲ ਆ ਯਾਰ?
ਕੋਈ ਗੱਲ ਨਹੀਂ, ਤੁਸੀਂ ਚਾਹ ਪੀ ਲਓ, ਕੋਈ ਗੱਲ ਨਹੀਂ।
ਹੁਣ ਨਾ ਫਿਰ ਮੈਂ ਰੋਟੀ ਪਕਾ ਲਈ ਆ, ਠੀਕ ਆ?
ਹਾਂਜੀ।
ਤੇ ਮੈਂ ਜਾਣਾ ਵਾ ਬਾਜ਼ਾਰ ਦੇ ਵਿੱਚ, ਮੈਨੂੰ ਲੱਗ ਜਾਣਾ ਟਾਈਮ। ਕੋਈ ਸੂਟ ਸਾਟ ਤੇ ਨਹੀਂ ਲੈਣਾ?
ਨਹੀਂ, ਮੇਰੇ ਕੋਲ ਹੈਗੀ, ਮੈਨੂੰ ਨਹੀਂ ਚਾਹੀਦਾ।
ਹੋਰ ਕੋਈ ਚੀਜ਼?
ਨਹੀਂ, ਮੇਰੇ ਕੋਲ ਹੈਗਾ ਆ ਸਾਰਾ ਕੁਝ, ਮੈਨੂੰ ਨਹੀਂ ਚਾਹੀਦਾ।
ਕੋਈ ਖਾਣ ਲਈ?
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਮੈਨੂੰ ਕੁਛ ਨਹੀਂ ਚਾਹੀਦਾ ਹੈਗਾ, ਸਾਰਾ ਕੁਝ ਮੇਰੇ ਕੋਲ।
ਚਲੋ ਫਿਰ ਤੁਸੀਂ ਇਦਾਂ ਕਰਿਓ, ਅੰਦਰੋਂ ਨਾ ਕੁੰਡਾ ਮਾਰ ਲਿਓ, ਠੀਕ ਆ? ਬੂਹਾ ਨਹੀਂ ਖੁੱਲਾ ਛੱਡਣਾ।
ਠੀਕ ਹੈ, ਕੋਈ ਨਹੀਂ।
ਆਹੋ, ਤੇ ਕੋਈ ਗਲੀ ਦੇ ਵਿੱਚ ਕੋਈ ਚੀਜ਼ ਚੂਜ਼ ਵੇਚਣ ਆਊ ਤੇ ਬਾਹਰ ਨਿਕਲ ਕੇ ਉਹਨੂੰ ਅੰਦਰ ਅੰਦਰ ਨਹੀਂ ਆਉਣ ਦੇਣਾ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਬੱਚੀ ਥੋੜੀ ਨਾ ਜਿਹਨੂੰ ਤੁਸੀਂ ਇੰਨੀ ਨਿੱਕੀ ਨਿੱਕੀ ਗੱਲ ਸਮਝਾਉਂਦੇ ਜੇ।
ਚਾਹ ਤੇ ਆ ਕੱਪਾਂ 'ਚ ਝੱਟ ਹੀ ਠੰਡੀ ਹੋ ਜਾਂਦੀ ਆ।
ਕਿਹਦਾ ਫੋਨ? ਹੈਲੋ। ਤੁਹਾਨੂੰ ਭਾਬੀ ਜੀ ਜਦੋਂ ਮੈਂ ਕਿਹਾ ਸੀ ਕਿ ਮੈਨੂੰ ਫੋਨ ਨਾ ਕਰਿਆ ਕਰੋ, ਫਿਰ ਤੁਸੀਂ ਮੈਨੂੰ ਕਿਉਂ ਫੋਨ ਕਰਦੇ ਜੇ? ਜਦੋਂ ਤੁਸੀਂ ਮੇਰੀ ਮਰਜ਼ੀ ਦੇ ਖਿਲਾਫ ਜਾ ਕੇ ਮੈਨੂੰ ਬਿਨਾਂ ਪੁੱਛੇ ਮੇਰਾ ਵਿਆਹ ਕਰ ਹੀ ਦਿੱਤਾ ਵਾ, ਤੇ ਫਿਰ ਹੁਣ ਮੈਨੂੰ ਪੁੱਛਣ ਦਾ ਹਾਲ ਕੀ ਫਾਇਦਾ? ਤੁਹਾਨੂੰ ਪਤਾ ਹੀ ਨਾ ਮੈਂ ਕਿਹੜੇ ਹਾਲਾਤਾਂ ਵਿੱਚ ਹਾਂ ਹੁਣ। ਤੁਹਾਨੂੰ ਪਤਾ ਹੈ ਨਾ ਉਹਨਾਂ ਦੇ ਰੰਗ ਵੱਲੋਂ ਕਿ ਕਿੰਨਾ ਕਾਲਾ ਆ। ਮੈਂ ਤੇ ਭਾਬੀ ਜੀ ਉਦੋਂ ਦਾ ਸਟੇਟਸ ਵੀ ਨਹੀਂ ਲਾਇਆ, ਆਪਣੀ ਸਹੇਲੀਆਂ ਨੂੰ ਵੀ ਨਹੀਂ ਦੱਸਿਆ ਕਿ ਮੇਰਾ ਵਿਆਹ ਹੋ ਗਿਆ ਆ। ਇੱਕ ਤਾਂ ਤੁਸੀਂ ਮੇਰਾ ਵਿਆਹ ਵੀ ਉੱਪਰੋਂ ਚੁੰਨੀ ਚੜਾ ਕੀਤਾ ਆ। ਕੀ ਦੱਸਾਂ ਉਹਨਾਂ ਨੂੰ ਮੈਂ ਕਿ ਕਿੱਦਾਂ ਦਾ ਮੁੰਡਾ ਲੱਭ ਕੇ ਦਿੱਤਾ ਤੁਸੀਂ ਮੈਨੂੰ? ਕੀ ਮੈਨੂੰ ਭਾਬੀ ਜੀ ਪਤਾ ਲੱਗੂਗਾ ਹੌਲੀ ਹੌਲੀ? ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਕੁਛ ਵੀ ਪਤਾ ਲੱਗਣਾ, ਤੇ ਪਰ ਜਿੱਦਾਂ ਤੁਸੀਂ ਮੇਰੇ ਨਾਲ ਕੀਤਾ ਨਾ, ਇੱਦਾਂ ਵੈਰੀ ਦੁਸ਼ਮਣ ਵੀ ਨਾ ਕਿਸੇ ਨਾਲ ਕਰੇ। ਵੇਖ ਲੈਂਦੀ ਆ ਮੈਨੂੰ ਕੀ ਹੌਲੀ ਹੌਲੀ ਪਤਾ ਲੱਗਦਾ ਆ। ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰਿਓ ਭਾਬੀ ਜੀ, ਮੈਂ ਤੁਹਾਨੂੰ ਦੱਸਦਾ ਜੀ। ਭਾਬੀ ਨੇ ਤੇ ਨਾ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਛੱਡੀ ਆ। ਮੈਂ ਤੇ ਕਿਤੇ ਜਾਣ ਆਉਣ ਜੋਗੀ ਵੀ ਨਹੀਂ ਰਹੀ। ਹੱਸਣ ਖੇਡਣ ਵਾਲੀ ਹੀ ਮੈਂ ਕੁੜੀ, ਕੀ ਤੋਂ ਕੀ ਬਣ ਗਿਆ ਮੇਰੇ ਨਾਲ। ਮੇਰੇ ਮੂੰਹ ਦਾ ਤਾਂ ਹਾਸਾ ਹੀ ਉੱਡ ਗਿਆ ਵਿਆਹ ਤੋਂ ਬਾਅਦ। ਕੁੜੀਆਂ ਦੀ ਜ਼ਿੰਦਗੀ ਵਿਆਹ ਤੋਂ ਬਾਅਦ ਬਦਲਦੀ ਆ ਤੇ ਮੇਰੀ ਨਰਕ ਹੀ ਬਣ ਗਈ ਆ। ਫਿਰ ਵੀ ਬਹੁਤ ਗਰਮੀ
ਮੈਂ ਤੁਹਾਨੂੰ ਆਖਿਆ ਵੀ ਬੂਹੇ ਦਾ ਕੁੰਡਾ ਮਾਰ ਕੇ ਰੱਖਿਓ। ਆਹ ਵੇਖੋ ਸੂਟ ਮੈਂ ਤੁਹਾਡੇ ਲਈ ਲੈ ਕੇ ਆਇਆ ਵਾਂ।
ਮੈਂ ਤਾਂ ਤੁਹਾਨੂੰ ਕਿਹਾ ਸੀ ਮੈਨੂੰ ਨਹੀਂ ਚਾਹੀਦੇ ਹੈਗੇ ਹੀ ਮੇਰੇ ਕੋਲੋਂ।
ਉਹ ਚੱਲ ਮੈਂ ਪਿਆਰ ਨਾਲ ਹੀ ਲੈ ਕੇ ਆਇਆ ਵਾਂ, ਵੇਖ ਲਓ ਹਾਂ ਤੁਸੀਂ।
ਮੇਰੇ ਕੋਲੋਂ ਹੈ ਹੀ ਪਹਿਲਾਂ ਹੀ ਸੂਟ ਬਹੁਤ ਆ ਤੇ।
ਠੀਕ ਆ?
ਠੀਕ ਹੈ, ਤੁਸੀਂ ਲਿਆਂਦੇ ਸੋਹਣੇ ਆ।
ਆਹੋ, ਟੈਨਸ਼ਨ ਨਾ ਲਓ,
ਠੀਕ ਹੈ, ਕੋਈ ਨਹੀਂ, ਮੈਂ ਰੱਖ ਲੈਂਦੀ ਜੇ ਤੁਸੀਂ ਬੈਠ ਜਾਓ।
ਆਜੋ ਅੰਦਰ ਹੁਣ ਚੱਲੀਏ।
ਪਾਣੀ ਲਿਆਵਾਂ? ਪਾਣੀ ਪੀਣਾ ਆ?
ਚੱਲ ਵੇਖ ਲਓ ਫਿਰ, ਲਿਆ ਦਿਓ ਮੈਨੂੰ ਘੁੱਟ ਪਾਣੀ।
ਕੋਈ ਨਹੀਂ, ਮੈਂ ਪਹਿਲਾਂ ਉਸ ਕੱਪੜੇ ਰੱਖਾਂ, ਫਿਰ ਲਿਆਉਂਦੀ ਪਾਣੀ।
ਆਏ ਕੰਮ ਜਿਹੜੇ ਗਿਆ ਸੀ ਮੈਂ ਵਿਹਲਾ, ਕੰਮ ਤੇ ਹੋਇਆ ਨਹੀਂ, ਕਿਉਂਕਿ ਬੰਦੇ ਕੋਲੋਂ ਪੈਸੇ ਕਢਾਉਣੇ ਬੜੇ ਔਖੇ ਆ। ਜਿਹਦੇ ਕੋਲ ਲੈਣ ਵਾਲੇ ਆ ਨਾ, ਉਹ ਬੰਦਾ ਵੀ ਇਦਾਂ ਦਾ ਹੀ ਆ।
ਮੈਂ ਕਿਹਾ ਵੀ ਨਹੀਂ ਰਹਿਣ ਦੇ ਸੂਟ, ਇਹਨਾਂ ਕੋਲ ਤਾਂ ਸੂਟ ਹੀ ਨਹੀਂ ਹੈਗੇ। ਇਹੀ ਦੋ ਕੁ ਸੂਟ ਵਾ ਤੇ ਮੇਰੇ ਵਾਸਤੇ ਫੇਰ ਲੈ ਆਏ ਆ ਸੂਟ ਇਹ। ਆਪਣੇ ਵਾਸਤੇ ਸਗੋਂ ਲੈ ਆਂਦੇ, ਮੇਰੇ ਤੇ ਪਹਿਲੇ ਵੀ ਬਹੁਤ ਪਏ ਆ, ਮੈਂ ਕਿਹੜੇ ਪਾਉਣੇ ਸੀ। ਚੱਲ ਰੱਖ ਦਿੰਦੀ ਮੈਂ ਸੂਟ।
ਸਿਰ ਦਰਦ ਬੜੀ। ਹਾਏ,
ਕੀ ਹੋਇਆ ਵਾ ਤੁਹਾਨੂੰ?
ਮੇਰੇ ਸਿਰ ਦਰਦ ਬਹੁਤ ਹੋਣ ਡਈ ਆ।
ਹੈਂ? ਤੁਹਾਨੂੰ ਤੇ ਬੁਖਾਰ ਹੀ ਬਹੁਤ ਆ। ਚਲੋ ਮੈਂ ਦਵਾਈ ਲਿਆ ਕੇ ਦਵਾਂ ਤੁਹਾਨੂੰ, ਚੱਲੀਏ?
ਨਹੀਂ, ਤੁਸੀਂ ਲਿਆ ਦਿਓ।
ਐਦਾਂ ਕਿੱਦਾਂ ਮੈਂ ਲਿਆਦਾ?
ਤੁਸੀਂ ਡਾਕਟਰ ਨੂੰ ਦੱਸ ਕੇ ਲਿਆ ਦਿਓ, ਕੋਈ ਗੱਲ ਨਹੀਂ।
ਮੈਂ ਪਹਿਲਾਂ ਵੀ ਤੈਨੂੰ ਇਹੋ ਗੱਲ ਪੁੱਛਣ ਡਿਆ ਵਾਂ ਵੀ ਕੋਈ ਟੈਨਸ਼ਨ ਆ, ਕੋਈ ਗੱਲਬਾਤ ਆ, ਕੀ ਗੱਲ ਆ?
ਨਹੀਂ, ਕੋਈ ਟੈਨਸ਼ਨ ਨਹੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ।
ਚੱਲ ਲੰਮੇ ਪੈ ਜਾਓ ਫਿਰ, ਧਿਆਨ ਨਾਲ। ਚੱਲ ਤੁਸੀਂ ਲੰਮੇ ਪਾਓ ਇੱਥੇ, ਮੈਂ ਪਾਣੀ ਲੈ ਕੇ ਆਉਣਾ ਵਾਂ ਤੁਹਾਡੇ ਲਈ। ਅਦਰਕ ਵਾਲੀ ਚਾਹ ਬਣਾ ਕੇ ਦੇਵਾਂ? ਨਹੀਂ ਤੇ
ਨਹੀਂ, ਰਹਿਣ ਦਿਓ।
ਚੱਲ ਮੈਂ ਪਾਣੀ ਲੈ ਕੇ ਆਵਾਂ ਤੇ ਗੋਲੀ ਲੈ ਕੇ ਆਵਾਂ। ਚੱਲ ਆ ਉਠੋ, ਤੇ ਆ ਗੋਲੀ ਖਾਓ, ਪੈਰਾਸੀਟਾਮੋਲ ਆ ਬੁਖਾਰ ਦੀ। ਥੋੜਾ ਜਿਹਾ ਆਰਾਮ ਆਉਂਦਾ ਨਾ, ਫਿਰ ਮੈਂ ਨਾਲ ਲੈ ਕੇ ਜਾਣਾ ਬਾਜ਼ਾਰ 'ਚ, ਉੱਥੋਂ ਲੈ ਆਉਂਦੇ ਆ ਜਾ ਕੇ ਦਵਾਈ। ਧਿਆਨ ਨਾਲ। ਚੱਲ ਲੰਮੇ ਪਾਓ, ਮੈਂ ਤੁਹਾਡਾ ਸਿਰ ਘੁੱਟ ਦਿੰਦਾ।
ਨਹੀਂ, ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ।
ਚੱਲ ਠਾਂ ਹੋ, ਕੋਈ ਗੱਲ ਨਹੀਂ, ਮੈਂ ਘੁੱਟ ਦਿੰਦਾ ਵਾਂ।
ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ।
ਚੱਲ ਮੈਂ ਚਾਹ ਬਣਾ ਕੇ ਲਿਆਉਣਾ ਵਾਂ ਅਦਰਕ ਵਾਲੀ।
ਨਹੀਂ, ਕੋਈ ਗੱਲ ਨਹੀਂ, ਮੈਂ ਠੀਕ ਹੀ ਹਾਂ।
ਚੱਲ ਥੋੜੀ ਥੋੜੀ ਪੀ ਲੈਨੇ ਆ, ਮੈਂ ਵੀ ਬਾਹਰੋਂ ਆਇਆ ਵਾਂ।
ਚੱਲ ਵੇਖ ਲਓ ਫਿਰ।
ਆਹੋ, ਮੈਂ ਲਿਆਉਂਦਾ ਵਾਂ ਬਣਾ ਕੇ, ਠੀਕ ਆ?
ਠੀਕ ਹੈ। ਮੇਰਾ ਕਿੰਨਾ ਧਿਆਨ ਰੱਖਣ ਡਏ ਆ ਇਹ। ਮੈਨੂੰ ਕਦੀ ਵੀ ਗਲਤ ਨਹੀਂ ਬੋਲਿਆ, ਹਮੇਸ਼ਾ ਤੁਸੀਂ ਤੁਸੀਂ ਕਰਕੇ ਹੀ ਬੋਲਦੇ ਆ। ਮੈਂ ਕਦੀ ਚੀਜ਼ ਮੰਗਦੀ ਵੀ ਨਹੀਂ ਆ, ਮੈਨੂੰ ਬਿਨਾਂ ਮੰਗਿਆ ਹੀ ਚੀਜ਼ ਲਿਆ ਦਿੰਦੇ ਆ। ਭਾਬੀ ਸਹੀ ਕਹਿੰਦੀ ਸੀ ਕਿ ਹੁਣ ਨਹੀਂ ਤੈਨੂੰ ਪਤਾ ਅਹਿਸਾਸ ਤੇ ਹੌਲੀ ਹੌਲੀ ਹੋ ਜਾਏਗਾ। ਸਹੀ ਆ, ਰੰਗਾਂ ਵਿੱਚ ਕੀ ਰੱਖਿਆ, ਬੰਦਾ ਇੱਜ਼ਤ ਵਾਲਾ ਹੋਣਾ ਚਾਹੀਦਾ, ਕੇਅਰ ਕਰਨ ਵਾਲਾ ਹੋਣਾ ਚਾਹੀਦਾ। ਰਿਸਪੈਕਟ ਵੀ ਮੈਨੂੰ ਪੂਰੀ ਦਿੰਦੇ ਆ, ਇੱਜ਼ਤ ਵੀ ਬੰਦੇ ਨੂੰ ਪੂਰੀ ਦਿੰਦੇ ਆ, ਹੋਰ ਕੀ ਚਾਹੀਦਾ ਵਾ? ਜਿੱਦਾਂ ਮਾਂ ਆਪਣੀ ਧੀ ਦਾ ਖਿਆਲ ਰੱਖਦੀ ਆ, ਉੱਦਾਂ ਹੀ ਮੇਰਾ ਧਿਆਨ ਰੱਖਣ ਡਏ ਆ। ਭਾਬੀ, ਤੁਸੀਂ ਸਹੀ ਹੀ ਆਪਣੀ ਥਾਂ ਤੇ। ਬੰਦੇ ਨੂੰ ਕਦੀ ਵੀ ਰੰਗ ਤੋਂ ਨਹੀਂ ਜੱਜ ਕਰਨਾ ਚਾਹੀਦਾ, ਉਹਦੇ ਵਿੱਚ ਇਹ ਵੇਖਣੇ ਚਾਹੀਦੇ ਆ ਗੁਣ ਕੀ ਆ ਤੇ ਉਹ ਸਾਡੇ ਪ੍ਰਤੀ ਕਿੰਨਾ ਕੁ ਇਮਾਨਦਾਰ ਆ। ਇਮਾਨਦਾਰ ਹੋਣਾ ਚਾਹੀਦਾ ਬੰਦਾ। ਮੈਂ ਉਦੋਂ ਆਪਣੀ ਭਾਬੀ ਨੂੰ ਗਲਤ ਕਹਿੰਦੀ ਕਿ ਉਹਨੇ ਮੇਰਾ ਗਲਤ ਥਾਂ ਰਿਸ਼ਤਾ ਕਰਤਾ, ਪਰ ਅੱਜ ਭਾਬੀ ਜੀ ਮੈਂ ਤੁਹਾਡਾ thank you ਕਰਦੀ ਹਾਂ ਕਿ ਤੁਸੀਂ ਇੱਦਾਂ ਦਾ ਮੈਨੂੰ ਘਰ ਵਾਲਾ ਲੱਭ ਕੇ ਦਿੱਤਾ ਕਿ ਇੰਨਾ ਮੇਰਾ ਧਿਆਨ ਰੱਖਣ ਡਿਆ ਆ। ਸ਼ਾਇਦ ਜੇ ਅੱਜ ਮੇਰੀ ਮਾਂ ਮੇਰੇ ਕੋਲੋਂ ਹੁੰਦੀ ਨਾ, ਤੇ ਉਹ ਵੀ ਮੇਰਾ ਇੰਨਾ ਧਿਆਨ ਨਾ ਰੱਖਦੀ ਜਿੰਨਾ ਇਹ ਰੱਖਣ ਡਏ ਆ। ਹੁਣ ਮੈਨੂੰ ਵੀ ਆਪਣੇ ਆਪ ਨੂੰ ਬਦਲਣਾ ਪੈਣਾ ਆ। ਮੈਂ ਇੰਨਾ ਰੁੱਖਾ ਰਹਿੰਦੀ ਹਾਂ ਉਹਨਾਂ ਨਾਲ, ਪਰ ਉਹਨਾਂ ਨੇ ਫਿਰ ਵੀ ਕਦੀ ਆਪਣੇ ਮੂੰਹ 'ਚੋਂ ਇੱਕ ਵਾਰ ਨਹੀਂ ਕਿਹਾ ਕਿ ਤੂੰ ਮੈਨੂੰ ਗਲਤ ਬੋਲਦੀ ਆ ਜਾਂ ਕੁਝ ਵੀ।
ਫੋਨ ਮੇਰਾ ਬਾਹਰ ਆ, ਭਾਬੀ ਨਾਲ ਗੱਲ ਕਰਦੀ ਹਾਂ।
ਨਾ ਤੁਸੀਂ ਕਿਉਂ ਬਾਹਰ ਆ ਗਏ ਜੇ?
ਮੈਂ ਭਾਬੀ ਨੂੰ ਫੋਨ ਕਰਨ ਲੱਗੀ ਹਾਂ।
ਹਾਂ।
ਆਮ ਸੌਰੀ ਯਾਰ।
ਕਿਉਂ, ਕੀ ਹੋਇਆ ਵਾ?
ਮੈਂ ਤੁਹਾਨੂੰ ਹਮੇਸ਼ਾ ਤੁਹਾਡੇ ਰੰਗ ਤੋਂ ਜੱਜ ਕਰਦੀ ਰਹੀ, ਇਹ ਸੋਚਦੀ ਰਹੀ ਕਿ ਤੁਹਾਡਾ ਮੇਰਾ ਕੋਈ ਮੈਚ ਨਹੀਂ ਹੈਗਾ, ਤੁਸੀਂ ਕਿੱਥੇ ਤੇ ਮੈਂ ਕਿੱਥੇ। ਇਸੇ ਕਰਕੇ ਆਪਣਾ ਰਿਸ਼ਤਾ ਮੈਂ ਖਰਾਬ ਕਰਦੀ ਪਈ ਸੀ ਤੇ ਸਾਰਾ ਕਸੂਰਵਾਰ ਮੈਂ ਆਪਣੀ ਭਾਬੀ ਨੂੰ ਸਮਝਦੀ ਪਈ ਸੀ। ਪਰ ਮੈਂ ਹੁਣ ਭਾਬੀ ਦਾ thank you ਕਰਨ ਲੱਗੀ ਸੀ ਕਿ ਜਿਹਨੇ ਮੈਨੂੰ ਤੁਹਾਡੇ ਲੜ ਲਾਇਆ ਤੇ ਇੰਨਾ ਵਧੀਆ ਘਰ ਵਾਲਾ ਲੱਭ ਕੇ ਦਿੱਤਾ ਜਿਹੜਾ ਇੰਨੀ ਮੇਰੀ।
ਉਹ ਸਿਆਣੇ ਕਹਿੰਦੇ ਆ ਰੰਗ ਦੋ ਹੀ ਹੁੰਦੇ ਆ, ਚਿੱਟਾ ਤੇ ਕਾਲਾ। ਏਦਾਂ ਰੰਗਾਂ ਦੇ ਵਿੱਚ ਨਹੀਂ ਤੇਰ ਮੇਰ ਕਰੀਦਾ ਹੋਈਦਾ ਕਦੀ ਵੀ। ਬਾਕੀ ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਆ ਨਾ, ਤੁਸੀਂ ਬਿਨਾਂ ਝਿਜਕ ਤੋਂ ਮੈਨੂੰ ਕਹਿਣਾ ਵਾ, ਮੈਂ ਉਸੇ ਵੇਲੇ ਲਿਆ ਕੇ ਦਊਂਗਾ। ਜੋ ਖਾਣਾ ਵਾ, ਜਿੱਦਾਂ ਦਾ ਕੱਪੜਾ ਪਾਉਣਾ ਵਾ, ਜਿਹੜੀ ਵੀ ਚੀਜ਼ ਚਾਹੀਦੀ ਹੈ, ਤੁਸੀਂ ਮੈਨੂੰ ਇੱਕ ਵਾਰੀ ਕਹੋ, ਮੈਂ ਹਾਜ਼ਰ ਕਰੂੰਗਾ।
ਠੀਕ ਆ, ਉਹ ਤੇ ਮੈਨੂੰ ਪਤਾ ਆ ਤੁਸੀਂ ਬਿਨਾਂ ਦੱਸੇ ਹੀ ਮੈਨੂੰ ਚੀਜ਼ ਲਿਆ ਕੇ ਦਿੰਦੇ ਹੋ, ਮੇਰਾ ਧਿਆਨ ਵੀ ਰੱਖਦੇ ਹੋ, ਪਰ ਮੇਰੇ ਦਿਮਾਗ ਵਿੱਚ ਹੀ ਗਲਤ ਫਹਿਮੀ ਸੀ ਰੰਗ ਨੂੰ ਲੈ ਕੇ, ਜਿਹੜੀ ਕਿ ਅੱਜ ਦੂਰ ਹੋ ਗਈ ਆ ਹੁਣ।
ਹਾਂ, ਟੈਨਸ਼ਨ ਨਾ ਲਿਆ ਕਰੋ। ਚਲੋ ਤੁਸੀਂ ਲੰਮੇ ਪਾਓ, ਭਾਬੀ ਨਾਲ ਕਰੋ ਗੱਲ ਤੇ ਮੈਂ ਚਾਹ ਲੈ ਕੇ ਆਉਣਾ ਵਾ।
ਇੱਕ ਵਾਰੀ ਫੇਰ ਤੋਂ ਆਮ ਸੌਰੀ।
ਠੀਕ ਆ, ਓਕੇ।
ਹਾਂਜੀ ਭਾਬੀ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਪਤਾ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਫੋਨ ਨਾ ਲਾਇਓ, ਇਸੇ ਕਰਕੇ ਮੈਂ ਤੁਹਾਨੂੰ ਆਪ ਲਾ ਲਿਆ ਹੈ। ਸੌਰੀ ਭਾਬੀ ਜੀ, ਤੁਹਾਡੇ ਕੋਲ ਵੀ ਮੰਗਦੀ ਪਈ ਹਾਂ ਮੈਂ। ਹਾਂਜੀ, ਕਿਉਂਕਿ ਮੈਨੂੰ ਪਤਾ ਹੈ, ਸੌਰੀ ਮੈਂ ਤਾਂ ਮੰਗਣ ਡਈ ਕਿਉਂਕਿ ਤੁਸੀਂ ਮੈਨੂੰ ਕਿਹਾ ਸੀ ਕਿ ਹੁਣ ਨਹੀਂ ਤੈਨੂੰ ਸੁੱਖ ਦਾ ਪਤਾ ਤੇ ਗਾਂਹ ਜਾ ਕੇ ਪਤਾ ਲੱਗੇਗਾ, ਤੇ ਮੈਨੂੰ ਪਤਾ ਲੱਗ ਗਿਆ ਕਿ ਮੇਰਾ ਇਸੇ ਥਾਂ ਤੇ ਸੁੱਖ ਸੀ ਤੇ ਮੇਰੇ ਇਹਦੇ ਨਾਲ ਹੀ ਸੰਜੋਗ ਸੀ। ਹਾਂਜੀ, ਮੈਨੂੰ ਪਤਾ ਤੁਸੀਂ ਬਿਲਕੁਲ ਸਹੀ ਕਹਿੰਦੇ ਸੀ ਵੀ ਦੁਨੀਆ ਤੇ ਰੰਗ ਦੋ ਹੀ ਆ, ਇੱਕ ਚਿੱਟਾ ਤੇ ਇੱਕ ਕਾਲਾ।